ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ। ਪਿਛਲੀ ਦਿਨੀ ਜੋ ਕਿਸਾਨਾਂ ਦਾ ਸੰਘਰਸ਼ ਚੱਲਿਆ ਸੀ, ਇਹ ਕੋਈ ਨਵਾਂ ਸੰਘਰਸ਼ ਨਹੀਂ ਹੈ। ਇਸ ਤੋਂ ਪਹਿਲਾਂ ਵੀ ਸਾਡੇ ਕਿਸਾਨ ਜੋ ਦਿੱਲੀ ਗਏ ਸੀ, ਤਕਰੀਬਨ ਡੇਢ ਸਾਲ ਲਾ ਕੇ ਆਏ ਸੀ। ਸਰਕਾਰ ਨੇ ਉਸ ਵਕਤ ਮੰਗਾਂ ਤਾਂ ਮੰਨੀਆਂ ਸੀ, ਪਰ ਉਹਨਾਂ ਮੰਗਾਂ ਨੂੰ ਦੇਖਦੇ ਹੋਏ ਉਹ ਲਾਗੂ ਨਹੀਂ ਹੋਈਆਂ ਸੀ, ਜਿਸ ਨੂੰ ਲੈ ਕੇ ਕਿ ਜੋ ਪੰਜਾਬ ਦੇ ਕਿਸਾਨ ਸੀ ਉਹ ਦੁਬਾਰਾ ਦਿੱਲੀ ਵੱਲ ਜਾਣ ਦਾ ਉਹਨਾਂ ਨੇ ਇੱਕ ਪ੍ਰੋਗਰਾਮ ਉਲੀਕਿਆ ਸੀ, ਜੋ ਤੇਰਾਂ ਤਰੀਕ ਦਾ ਸੀ। ਉਸ ਵਿੱਚ ਇਸ ਤਰ੍ਹਾਂ ਲੱਗਦਾ ਸੀ ਕਿ ਇਹ ਜਿਹੜੀ ਜਥੇਬੰਦੀਆਂ ਨੇ ਵੀ ਇਹ ਆਪਣਾ ਮਿਸ਼ਨ 'ਚ ਕਾਮਯਾਬ ਹੋਣਗੀਆਂ, ਪਰ ਜੋ ਕੁਛ ਹੋਇਆ ਤੁਸੀਂ ਸਭ ਨੂੰ ਪਤਾ ਹੈ ਕਿ ਸੈਂਟਰ ਸਰਕਾਰ ਔਰ ਹਰਿਆਣਾ ਸਰਕਾਰ, ਹਰਿਆਣਾ ਦਾ ਜੋ ਪ੍ਰਸ਼ਾਸਨ ਸੀ, ਉਸਨੇ ਕਿਸਾਨਾਂ ਨੂੰ ਦਿੱਲੀ ਵੱਲ ਜਾਣ ਤੋਂ ਬਿਲਕੁਲ ਇਸ ਤਰ੍ਹਾਂ ਰੋਕ ਦਿੱਤਾ ਜਿਵੇਂ ਕਿ ਇੱਕ ਪਾਕਿਸਤਾਨ ਦੀ ਸਰਹੱਦ ਕੱਢ ਦਿੱਤੀ ਸੀ। ਖਨੌਰੀ, ਸ਼ੰਭੂ ਬਾਰਡਰ ਅਤੇ ਹੋਰ ਜਿਹੜੇ ਬਾਰਡਰ ਸੀ ਬਿਲਕੁਲ ਸੀਲ ਕਰ ਦਿੱਤੇ ਸੀ ਕਿ ਪਿੰਡਾਂ ਦੇ ਜਿਹੜੇ ਲਿੰਕ ਸੜਕਾਂ ਸੀ ਉਹਨਾਂ ਨੂੰ ਵੀ ਬੰਦ ਕਰ ਦਿੱਤਾ ਸੀ। ਸਾਡੇ ਨਾਲ ਨੇ ਕੁਲਦੀਪ ਸ਼ਰਮਾ ਜੀ। ਅਸੀਂ ਜੋ ਤੇਰਾਂ ਤਰੀਕ ਦੀ ਜਿਹੜੀ ਕਾਲ ਦਿੱਤੀ ਸੀ ਉਹਦੇ ਸੰਬੰਧ ਵਿੱਚ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਕਿ ਉਹ ਸੰਘਰਸ਼ ਸੀ ਕਿ ਉਹ ਸਹੀ ਸੀ ਜਾਂ ਗਲਤ ਸੀ, ਕਿਸਾਨਾਂ ਵੱਲੋਂ ਜੋ ਕੂਚ ਕੀਤਾ ਗਿਆ ਸੀ ਦਿੱਲੀ ਵੱਲ ਜੀ। ਸ਼ਰਮਾ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਨੂੰ ਤੁਸੀਂ ਆਪਣੇ ਖੇਤ ਵਿੱਚ ਆਏ ਤੇ ਆਪਣਾ ਤੁਸੀਂ ਇਸ ਕਾਬਲ ਸਮਝਿਆ ਕਿ ਆਪਾਂ ਗੱਲਾਂ ਬਾਤਾਂ ਕਰੀਏ ਸੰਘਰਸ਼ ਦੌਰਾਨ, ਕਿਉਂਕਿ ਕਿਸਾਨ ਅੰਦਰੋਂ ਮਨੋਂ ਬਹੁਤ ਦੁਖੀ ਹੈ। ਸੋ ਜਿਹੜਾ ਤੁਸੀਂ ਸੰਘਰਸ਼ ਬਾਰੇ ਗੱਲ ਕਰੀ ਹੈ, ਸੰਘਰਸ਼ ਬਿਲਕੁਲ ਜਾਇਜ਼ ਹੈ। ਸੰਘਰਸ਼ ਤਾਂ ਇਹ ਲਗਾਤਾਰ ਚੱਲਦੇ ਰਹਿਣਾ ਸੀ ਪਿਛਲੇ ਤੀਹ ਚਾਲੀ ਸਾਲਾਂ ਤੋਂ, ਕਿਉਂਕਿ ਕਿਸਾਨ ਥੋੜ੍ਹਾ ਜਿਹਾ ਢਿੱਲਾ ਪੈ ਗਿਆ। ਕਿਸਾਨ ਨੇ ਆਪਣੀ ਜ਼ਿੰਦਗੀ ਬਾਰੇ ਨਹੀਂ ਸੋਚਿਆ, ਦੇਸ਼ ਦਾ ਢਿੱਡ ਭਰਨ ਵਾਸਤੇ ਹੀ ਸੋਚਦਾ ਰਿਹਾ ਤੇ ਆਪਣਾ ਜਦੋਂ ਦੁਖੀ ਹੋ ਜਾਂਦਾ ਸੀ ਗਲ ਦੇ ਵਿੱਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਖਤਮ ਕਰ ਦਿੰਦਾ ਸੀ। ਸੋ ਜਿਹੜਾ ਲੋਕਤੰਤਰ ਹੈ ਨਾ, ਲੋਕਤੰਤਰ ਦੇ ਵਿੱਚ ਭੁੱਖਮਰੀ, ਗਰੀਬੀ, ਇਹ ਤਾਂ ਇਹਦੀ ਖੁਰਾਕ ਹੈ। ਜਿੰਨੇ ਲੋਕ ਲਾਚਾਰ ਹੋਣਗੇ, ਲੀਡਰਾਂ ਦੇ ਗਿੱਟੇ ਗੋਡੇ ਮਤਲਬ ਘੁੱਟਣਗੇ, ਉਹੀ ਮਾਹੌਲ ਇਹਨਾਂ ਨੂੰ ਚੰਗਾ ਲੱਗਦਾ। ਜੇ ਕਿਸਾਨ ਮਜ਼ਦੂਰ ਖੁਸ਼ਹਾਲ ਹੋ ਗਿਆ, ਫਿਰ ਇਹਨਾਂ ਦੇ ਤਾਂ ਵੋਟ ਬੈਂਕ ਗਿਆ। ਅੱਜ ਵੀ ਜੋ ਇਹਨਾਂ ਦੀ ਪਾਲਿਸੀ ਹੈ, ਸੈਂਟਰ ਗੌਰਮੈਂਟ ਦੀ ਕਹਿ ਲਓ ਜਾਂ ਹਰਿਆਣਾ ਗੌਰਮੈਂਟ ਦੀ, ਸਭ ਤੋਂ ਵੱਡਾ ਤਾਂ ਇਹਨਾਂ ਨੇ ਖਨੌਰੀ ਬਾਰਡਰ ਦੇ ਉੱਪਰ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਹੈ।
ਓਕੇ ਬਾਈ ਜੀ।
ਪੈਰਾ ਮਿਲਟਰੀ ਉਦੋਂ ਲਗਾਉਣੀ ਪੈਂਦੀ ਹੈ ਜਦੋਂ ਕੋਈ ਦੇਸ਼ ਦੇ ਵਿੱਚ ਖਾਨਾ ਜੰਗੀ ਹੋ ਗਈ ਹੋਵੇ, ਜਿੱਥੇ ਦੋਵੇਂ ਪਾਸੇ ਹਥਿਆਰ ਚੱਲਦੇ ਹੋਣ, ਸਥਿਤੀ ਕੰਟਰੋਲ ਤੋਂ ਬਾਹਰ ਹੋਵੇ। ਲਾ ਐਂਡ ਆਰਡਰ ਵਾਸਤੇ ਸਟੇਟ ਪੁਲਿਸ ਮਤਲਬ ਬਹੁਤ ਆਪਾਂ ਮੋਰ ਦੈਨ ਸਫੀਸ਼ੀਐਂਟ ਕਹਿ ਸਕਦੇ ਹਾਂ, ਵਾਧੂ ਹੈ, ਕਿਉਂਕਿ ਲੋਕ ਤਾਂ ਸ਼ਾਂਤਮਈ ਇੱਕ ਰੋਸ ਪ੍ਰਦਰਸ਼ਨ ਵਾਸਤੇ ਗਏ ਸੀ, ਨਾ ਕਿ ਕੋਈ ਲੜਾਈ ਝਗੜਾ ਜਾਂ ਭੰਨ ਤੋੜ ਵਾਸਤੇ। ਇੱਕ ਇਨੋਸੈਂਟ ਕਲਾਸ ਨੂੰ ਅਕਿਊਜ਼ਡ ਬਣਾ ਕੇ, ਦੋਸ਼ੀ ਬਣਾ ਕੇ ਮਤਲਬ ਪੇਸ਼ ਕਰਤਾ ਪੂਰੇ ਸੰਸਾਰ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਮੀਡੀਆ ਦੀ ਜਿਹੜੀ ਕਵਰੇਜ ਆ ਪੂਰੇ ਸੰਸਾਰ ਦੇ ਵਿੱਚ ਦਿਖਦੀ ਹੈ। ਇੱਕ ਪਾਸੇ ਤਾਂ ਸੈਂਟਰ ਗੌਰਮੈਂਟ ਆਪਣੀ ਜਾਂ ਬੀਜੇਪੀ ਸਰਕਾਰ ਕਹਿ ਲਓ, ਹਰਿਆਣਾ ਸਰਕਾਰ ਕਹਿ ਲਓ, ਕਹਿੰਦੇ ਅਖੰਡ ਭਾਰਤ, ਦੂਜੇ ਪਾਸੇ ਵਿੱਚ ਬਾਰਡਰ ਸੀਲ ਕਰਕੇ ਦੋ ਟੁਕੜੇ ਕਰਤੇ ਜਿਵੇਂ ਦੁਸ਼ਮਣ ਹੁੰਦੇ ਆ। ਤੇ ਜਿਹੜੇ ਹਥਿਆਰ ਇਹਨਾਂ ਨੇ ਵਰਤੇ ਆ, ਪੈਲਟ ਗਨ ਡੋਮੈਸਟਿਕ ਕੋਈ ਵੀ ਫੋਰਸ ਯੂਜ਼ ਨਹੀਂ ਕਰ ਸਕਦੀ ਭੀੜ ਦੇ ਵਿੱਚ, ਸ਼ਾਂਤਮਈ ਭੀੜ ਦੇ ਵਿੱਚ, ਨਾ ਹੀ ਕੋਈ ਮਤਲਬ ਆਪਣਾ ਆਟੋਮੈਟਿਕ ਵੈਪਨ ਯੂਜ਼ ਕਰ ਸਕਦੇ। ਜਿਹੜਾ ਪਲਾਸਟਿਕ ਦੇ ਇਹਨਾਂ ਨੇ ਮਤਲਬ ਕਾਰਤੂਸੀ ਗੋਲੀਆਂ ਯੂਜ਼ ਕੀਤੀਆਂ, ਉਹਦਾ ਵੀ ਇੱਕ ਪ੍ਰੋਟੋਕੋਲ ਹੁੰਦਾ ਹੈ। ਇਹ ਮੇਰੀ ਸਟੇਟਮੈਂਟ ਨਹੀਂ, ਇਹ ਮਾਰਕ ਟੱਲੀ, ਸਤੀਸ਼ ਜੈਕਬ ਹੋਰਾਂ ਦੀ ਸਟੇਟਮੈਂਟ ਹੈ, ਜੋ ਦੁਨੀਆ ਦੇ ਚੋਟੀ ਦੇ ਪੱਤਰਕਾਰ ਹੈ।
ਪਲਾਸਟਿਕ ਦੀ ਗੋਲੀ ਪੱਕੀ ਜਗ੍ਹਾ ਦੇ ਵਿੱਚ ਥੱਲੇ ਮਾਰੋ, ਥੱਲੇ ਟੱਪਾ ਖਾ ਕੇ ਬਾਉਂਸ ਕਰਕੇ ਬੰਦੇ ਦੇ ਲੱਗੇ, ਮਾੜੀ ਮੋਟੀ ਹਿੱਲ ਜੁਲ, ਇੰਜਰੀ ਨਾ ਆਵੇ। ਸਿੱਧਾ ਦਾ ਪਲਾਸਟਿਕ ਦਾ ਫਾਇਰ ਵੀ ਮਾੜਾ ਹੈ, ਸਿੱਧਾ ਏਅਰ ਗਨ ਦਾ ਫਾਇਰ ਵੀ ਮਾੜਾ ਹੈ, ਸਿੱਧਾ ਬਾਰਾਂ ਬੋਰ ਦਾ ਫਾਇਰ ਵੀ ਮਾੜਾ ਹੈ। ਇਹ ਆਪਣੇ ਮਨੋ ਦੇਸ਼ ਦੀ ਆਪਣੇ ਅੰਦਰੂਨੀ ਸਥਿਤੀ ਨੂੰ ਕਾਬੂ ਕਰਨ ਵਾਸਤੇ ਹਥਿਆਰ ਨਹੀਂ ਬਣਿਆ। ਹਥਿਆਰ ਤਾਂ ਜਦੋਂ ਦੋ ਦੇਸ਼ਾਂ ਦੀ, ਦੋ ਰਾਜਾਂ ਦੇ ਯੁੱਧ ਹੁੰਦੇ ਸੀ, ਉਹਨਾਂ ਵਾਸਤੇ ਬਣੇ ਸੀ।
ਇਸ ਤਰ੍ਹਾਂ ਦੀ ਸਥਿਤੀ ਬਾਰਡਰਾਂ 'ਤੇ ਕਿਉਂ ਆ ਗਈ ਕਿ ਚਲੋ ਠੀਕ ਹੈ, ਦੇਖੀਏ ਆਪਣੇ ਜਿਹੜੇ ਅੱਥਰੂ ਗੈਸ ਔਰ ਬੁਛਾਰਾਂ ਨੇ ਪਾਣੀ ਦੀਆਂ, ਉਹ ਤਾਂ ਆਪਾਂ ਦੇਖੀਆਂ ਸੀ, ਪਰ ਇਹ ਦੇਖੀ ਇਸ ਵਾਰ ਜਿਹੜੇ ਦੇਖੀਏ ਇਹਨਾਂ ਨੇ ਹੋਰ ਹੀ ਵੈਪਨ ਯੂਜ਼ ਕੀਤੇ ਨੇ, ਜਿਵੇਂ ਦੇਖੀ ਗੋਲੀ ਚਲਾਉਣੀ ਜਾਂ ਹੋਰ ਮਤਲਬ ਇਸ ਤਰ੍ਹਾਂ ਦੇ ਇਹਨਾਂ ਨੇ ਕੁਛ ਹਥਿਆਰ ਯੂਜ਼ ਕੀਤੇ ਨੇ ਮਤਲਬ ਲੋਕਾਂ ਦੇ ਮਨੁੱਖੀ ਅਧਿਕਾਰ ਦਾ ਦੇਖੀਏ ਇਹ 'ਚ ਕੀ ਹੈ ਰੋਲ?
ਇਹਦੇ ਵਿੱਚ ਬੇਸ਼ੱਕ ਜਾਨੀ ਨੁਕਸਾਨ ਘੱਟ ਹੋਵੇ, ਜਾਨੀ ਨੁਕਸਾਨ ਨੂੰ ਘੱਟ ਨੂੰ ਘੱਟ ਨਹੀਂ ਕਹਿ ਸਕਦੇ ਆਪਾਂ। ਚਾਹੇ ਇੱਕ ਬੰਦਾ ਮਰਿਆ, ਚਾਹੇ ਦਸ ਮਰਿਆ, ਚਾਹੇ ਸੌ ਮਰੇ ਆ, ਨੁਕਸਾਨ ਤਾਂ ਨੁਕਸਾਨ, ਉਹਨੂੰ ਆਪਾਂ ਪੂਰਾ ਨਹੀਂ ਕਰ ਸਕਦੇ। ਦੂਜਾ, ਜਿਹੜੀ ਸਟੇਟ ਗੌਰਮੈਂਟ ਉਹਦੇ ਵਾਸਤੇ ਇੱਕ ਸ਼ਬਦ ਯੂਜ਼ ਕਰਦੀ ਹੈ, ਕੰਪਨਸੇਸ਼ਨ, ਉਸ ਪਰਿਵਾਰ ਨੂੰ ਕੰਪਨਸੇਟ ਕਰਾਂਗੇ। ਕੰਪਨਸੇਸ਼ਨ ਕਦੇ ਵੀ ਮਨੁੱਖ ਦੀ ਮੌਤ ਦਾ ਕੰਪਨਸੇਸ਼ਨ ਨਹੀਂ ਹੁੰਦਾ, ਕਿਸੇ ਮਾਲੀ ਨੁਕਸਾਨ ਦਾ ਕੰਪਨਸੇਸ਼ਨ ਹੁੰਦਾ ਹੈ। ਜਿਸ ਤਰ੍ਹਾਂ ਕੋਈ ਨਹਿਰ ਬਣਨੀ ਹੈ, ਸੜਕ ਬਣਨੀ ਹੈ, ਜੇ ਕਿਸੇ ਦੀ ਕੋਈ ਪਲਾਟ ਜ਼ਮੀਨ ਐਕਵਾਇਰ ਕਰਨੀ ਹੈ, ਉਹਨੂੰ ਕੰਪਨਸੇਸ਼ਨ ਕਹਿੰਦੇ ਆ, ਨਾ ਕਿ ਬੰਦਾ ਮਾਰ ਕੇ ਕਿਸੇ ਨੂੰ ਕੰਪਨਸੇਟ ਕਰਨਾ। ਬੰਦੇ ਵਾਲਾ ਘਾਟਾ ਰੱਬ ਤੋਂ ਰੱਬ ਹੀ ਪੂਰਾ ਕਰ ਸਕਦਾ, ਕਿਉਂਕਿ ਮਨੁੱਖ ਤਾਂ ਰੱਬ ਬਣਾ ਸਕਦਾ ਹੈ। ਕੋਈ ਵੀ ਮਨੁੱਖ ਜਦੋਂ ਮਨੁੱਖ ਦਾ ਨੁਕਸਾਨ ਹੁੰਦਾ ਹੈ, ਮਨੁੱਖ ਮਾਰਿਆ ਜਾਂਦਾ ਹੈ, ਉਸ ਨੂੰ ਕੰਪਨਸੇਟ ਨਹੀਂ ਕਰ ਸਕਦਾ। ਇਹਨਾਂ ਦਾ ਡਿਕਸ਼ਨਰੀ ਦੇ ਵਿੱਚੋਂ ਸ਼ਬਦ ਹੀ ਕੱਢਣਾ ਚਾਹੀਦਾ, ਰੀਵੈਲੂਏਟ ਕਰਨਾ ਚਾਹੀਦਾ ਸ਼ਬਦ। ਇਹਦੀ ਜਗ੍ਹਾ ਇਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਅਸੀਂ ਪਰਿਵਾਰ ਦਾ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਸਰਕਾਰ ਦੁਆਰਾ ਹੋਇਆ ਜਾਂ ਸਰਕਾਰ ਦੁਆਰਾ ਇਸ ਤਰ੍ਹਾਂ ਦਾ ਇਨਵਾਇਰਮੈਂਟ ਬਣਾਇਆ ਗਿਆ ਕਿ ਉਸ ਪਰਿਵਾਰ ਨੂੰ ਨੁਕਸਾਨ ਸਹਿਣਾ ਪਿਆ, ਅਸੀਂ ਪਰਿਵਾਰ ਦੀ ਮਾਲੀ ਮਦਦ ਕਰਾਂਗੇ, ਨਾ ਕਿ ਉਹਨੂੰ ਕੰਪਨਸੇਟ।
ਦੂਜੀ ਗੱਲ, ਜਿਵੇਂ ਖਨੌਰੀ ਬਾਰਡਰ 'ਤੇ ਪਿਛਲੀ ਆਪਣੇ ਇੱਕੀ ਤਰੀਕ ਨੂੰ ਇੱਕ ਜਿਹੜਾ ਸ਼ੁਭਕਰਨ ਸੀ ਉਹਦੀ ਮੌਤ ਹੋ ਗਈ ਹੈ, ਉਸ ਨੂੰ ਲੈ ਕੇ ਹੁਣ ਤੱਕ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਰਜਿੰਦਰਾ ਹੋਸਪਿਟਲ ਪੋਸਟਮਾਰਟਮ ਵਾਸਤੇ ਪਈ ਹੋਈ ਹੈ। ਤਾਂ ਸੈਂਟਰ ਸਰਕਾਰ, ਹਰਿਆਣਾ ਸਰਕਾਰ ਔਰ ਪੰਜਾਬ ਸਰਕਾਰ ਦਾ ਇਸ 'ਚ ਕੀ ਆਪਸ 'ਚ ਦੇਖੀ ਇਸ ਤਰ੍ਹਾਂ ਦਾ ਦੇਖੀ ਕੁਛ ਫਸਿਆ ਹੋਇਆ ਜੋ ਕਿ ਉਹਦੇ ਪੋਸਟਮਾਰਟਮ ਹੁਣ ਤੱਕ ਨਹੀਂ ਹੋ ਰਿਹਾ?
ਦਰਅਸਲ ਇਹ ਜਿਹੜਾ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ, ਇਹਦਾ ਪੂਰਾ ਆਪਣਾ ਭਾਰਤ ਨੂੰ ਨਹੀਂ, ਪੂਰੇ ਸੰਸਾਰ ਨੂੰ ਦੁੱਖ ਹੋਇਆ। ਪੂਰੇ ਬਾਹਰੋਂ ਵੀ ਜਿੰਨੇ ਚੈਨਲ ਦੇ ਉੱਪਰ ਡਿਬੇਟ ਚੱਲਦੀ ਹੈ, ਸਭ ਤੋਂ ਪਹਿਲਾਂ ਸ਼ੁਭਕਰਨ ਨੂੰ ਯਾਦ ਕੀਤਾ ਜਾਂਦਾ ਹੈ ਤੇ ਉਸਦੀ ਸ਼ਹਾਦਤ ਨੂੰ ਯਾਦ ਕਰਦੇ ਆ ਸਾਰੇ। ਬਹੁਤ ਮਾੜਾ ਹੋਇਆ, ਪਰ ਸਰਕਾਰ ਇੱਕ ਉੱਥੇ ਮਨੁੱਖ ਦੀ ਮੌਤ ਨੂੰ ਨਹੀਂ ਦੇਖ ਰਹੀ। ਸਟੇਟ ਸਰਕਾਰ ਆਪਣੀ ਸਰਕਾਰ ਬਚਾਉਣ ਦੇ ਵਿੱਚ ਲੱਗੀ ਹੋਈ ਹੈ, ਸੈਂਟਰ ਸਰਕਾਰ ਪੰਜਾਬ ਦੇ ਲੋਕਾਂ ਨੂੰ ਸਰਕਾਰ ਨਾਲ ਲੜਾਉਣ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਇਹਨਾਂ ਨੇ ਇਸ ਤਰ੍ਹਾਂ ਦਾ ਨੈਰੇਟਿਵ ਸਿਰਜਿਆ ਪਿਛਲੇ ਮਤਲਬ ਪੰਜ ਸੱਤ ਦਸ ਸਾਲਾਂ ਦੇ ਵਿੱਚ ਕਿ ਕਾਂਗਰਸ ਮੁਕਤ ਭਾਰਤ, ਕਾਂਗਰਸ ਮੁਕਤ ਕਰਤਾ, ਫਿਰ ਖੇਤਰੀ ਪਾਰਟੀਆਂ ਖਤਮ ਕਰਨੀਆਂ ਇਹਨਾਂ ਨੇ। ਪੰਜਾਬ ਦੇ ਵਿੱਚ ਅਕਾਲੀ ਦਲ ਖਤਮ ਕਰਤਾ, ਹਰਿਆਣਾ ਦੇ ਵਿੱਚ ਲੋਕ ਦਲ ਖਤਮ ਕਰਤਾ। ਹੁਣ ਜਿਹੜੀ ਇੱਕ ਸਰਕਾਰ ਲੈ ਦੇ ਕੇ ਇੱਕ ਧਿਰ ਬਚਿਆ ਸੀ ਆਪਣੇ ਕੋਲ ਪੰਜਾਬ ਦੇ ਵਿੱਚ, ਹੁਣ ਇਹਨਾਂ ਨੇ ਲੋਕਾਂ ਦੀ ਭੇਟ ਇਹ ਸਰਕਾਰ ਦੇ ਦੇਣੀ ਹੈ। ਹੁਣ ਅਗਲਾ ਜਿਹੜਾ ਇਹਨਾਂ ਦਾ ਪਲਾਨ ਹੋਊਗਾ ਦੋ ਹਜ਼ਾਰ ਚੌਵੀ ਦੇ ਵਿੱਚ, ਵਿਪਕਸ਼ ਮੁਕਤ ਭਾਰਤ। ਸੋ ਉਰੇ ਲੋਕਾਂ ਦੇ ਮਨੁੱਖੀ ਅਧਿਕਾਰਾਂ ਦੀ ਕੋਈ ਗੱਲ ਨਹੀਂ ਕਰੀ ਜਾਂਦੀ, ਨਾ ਹੀ ਕੋਈ ਕਾਨੂੰਨ ਦੀ ਗੱਲ ਹੋ ਰਹੀ। ਉਹ ਤਾਂ ਸਿਰਫ ਆਪਣੇ ਆਪਣਾ ਜਾਨ ਬਚਾਉਣ ਵਾਸਤੇ ਲੱਗੀ ਹੋਈ ਹੈ। ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਆਪਣੀ ਰੋਟੀ ਸੇਕ ਰਹੀ ਹੈ, ਪੰਜਾਬ ਸਰਕਾਰ ਆਪਣੀ ਰੋਟੀ ਸੇਕ ਰਹੀ ਹੈ। ਬੜੀ ਮਤਲਬ ਸਰਕਾਰ ਵਾਸਤੇ ਜਾਂ ਆਪਣੇ ਸਿਸਟਮ ਵਾਸਤੇ ਫਿੱਟੇ ਮੂੰਹ ਹੈ ਕਿ ਬੰਦਾ ਮਰਿਆ ਪਿਆ, ਕੋਈ ਉਹਦੀ ਐਫ ਆਈ ਆਰ ਨਹੀਂ, ਕੋਈ ਉਹਦਾ ਪੋਸਟਮਾਰਟਮ ਨਹੀਂ। ਇਹ ਮੇਰਾ ਖਿਆਲ ਆਪਣੇ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਵੇਗਾ। ਆਜ਼ਾਦ ਭਾਰਤ ਦੇ ਵਿੱਚ ਅੰਗਰੇਜ਼ਾਂ ਦੇ ਟਾਈਮ ਤਾਂ ਚਲੋ ਇਸ ਤਰ੍ਹਾਂ ਦੀਆਂ ਚੀਜ਼ਾਂ ਆਮ ਹੁੰਦੀਆਂ ਸੀ, ਉਸ ਟਾਈਮ ਤਾਂ ਆਪਣਾ ਕੋਈ ਲਾਅ ਐਂਡ ਆਰਡਰ ਆਪਾਂ ਸਹੀ ਨਹੀਂ ਕਹਿ ਸਕਦੇ ਸੀ।
ਬਾਕੀ ਇਹ ਚੀਜ਼ ਬਹੁਤ ਨਿੰਦਣਯੋਗ ਹੈ। ਅੱਗੇ ਨਿਆਂ ਨਹੀਂ ਮਿਲਣਾ ਇਸ ਕੇਸ ਦੇ ਵਿੱਚ, ਕਿਉਂਕਿ ਉਸ ਟਾਈਮ ਤੱਕ ਐਵੀਡੈਂਸ ਸਾਰੀ ਖਤਮ ਹੋ ਜਾਣੀ ਹੈ। ਮੈਂ ਇੱਕ ਹੋਰ ਚੈਨਲ ਡੀ ਫਾਈਵ ਚੈਨਲ ਦੇ ਉੱਪਰ ਵੀ ਇੱਕ ਦਿਨ ਕਿਹਾ ਸੀ ਕਿ ਜਿੱਥੇ ਵਕੂਆ ਹੈ, ਜੋ ਉਸੇ ਟਾਈਮ ਜੇ ਕੋਈ ਉੱਥੇ ਹਾਦਸਾ ਹੁੰਦਾ ਹੈ, ਕਿਸੇ ਦੇ ਸੱਟ ਲੱਗਦੀ ਹੈ ਜਾਂ ਕੋਈ ਹੋਰ ਨੁਕਸਾਨ ਹੁੰਦਾ ਹੈ, ਜਦੋਂ ਉੱਥੇ ਇੱਕ ਟੈਂਪਰੇਰੀ ਥਾਣਾ ਬਣਾਇਆ ਜਾਵੇ, ਉੱਥੇ ਲੋਕੇਸ਼ਨ ਦੀ ਫੋਟੋ ਲਈ ਜਾਵੇ। ਕੱਲ੍ਹ ਨੂੰ ਦਿੱਕਤ ਆਊਗੀ, ਉਹ ਕਹਿਣਗੇ ਹਰਿਆਣੇ ਦੇ ਹੱਦ ਦੇ ਵਿੱਚ ਆਉਂਦਾ ਹੈ, ਆਪਣੇ ਵਾਲੇ ਕਹਿਣਗੇ ਪੰਜਾਬ ਦੀ ਹੱਦ ਦੇ ਵਿੱਚ ਆਉਂਦਾ ਹੈ। ਪੰਜ ਸਾਲ ਬਾਅਦ ਇਹ ਮਤਲਬ ਇੱਕ ਬਲਾਈਂਡ ਵੇ ਦੇ ਵਿੱਚ ਚਲਾ ਜਾਊਗਾ, ਬਲਾਈਂਡ ਮਰਡਰ ਹੋ ਜਾਊਗਾ। ਉਸ ਟਾਈਮ ਕਿਸੇ ਨੇ ਨਹੀਂ ਪੁੱਛਣਾ ਪਿੱਛੇ ਆਪਣੇ ਕਿੰਨੀਆਂ ਇਨਕੁਆਰੀਆਂ ਲੱਗੀਆਂ ਬੇਅਦਬੀ ਦੀ ਜਾਂ ਹੋਰ ਜੋ ਵੀ ਕਿਤੇ ਗੋਲੀ ਚੱਲੀ ਹੈ, ਅੱਜ ਤੱਕ ਉਹ ਠੰਡੇ ਬਸਤੇ ਦੇ ਵਿੱਚ ਪਈਆਂ ਇਨਕੁਆਰੀਆਂ। ਤਾਂ ਉਹਨੂੰ ਇੱਕ ਡਿਲੇ ਕਰਨ ਵਾਸਤੇ ਹੁੰਦੀ ਹੈ ਇਨਕੁਆਰੀ, ਜਾਂਚ ਵਾਸਤੇ ਨਹੀਂ ਹੁੰਦੀ। ਇਹ ਬਹੁਤ ਹੀ ਮਤਲਬ ਮਾੜੀ ਗੱਲ ਆਪਣੇ ਲੋਕਤੰਤਰ ਵਾਸਤੇ।
ਦੂਜੀ ਗੱਲ, ਇੱਕੀ ਤਰੀਕ ਨੂੰ ਇੱਕ ਤੇਰੇ ਪਿੰਡ ਦੇ ਨਾਲ ਦਾ ਨਵੇਂ ਗਾਉਂ ਪ੍ਰਿਤਪਾਲ ਸੀ, ਕਹਿ ਰਹੇ ਨੇ ਕਿ ਉਹ ਲੰਗਰ ਲੈ ਕੇ ਉੱਥੇ ਗਿਆ ਸੀ ਆਪਣੇ ਖਨੌਰੀ ਬਾਰਡਰ ਦੇ ਉੱਪਰ। ਤਾਂ ਜਦੋਂ ਦੇਖੀਏ ਉੱਥੇ ਆਪਸ 'ਚ ਮਤਲਬ ਦੇਖੀਏ ਇੱਕ ਸੰਘਰਸ਼ ਚੱਲਿਆ, ਤਾਂ ਹਰਿਆਣਾ ਦਾ ਜਿਹੜੀ ਪੁਲਿਸ ਸੀ ਉਸ ਨੂੰ ਮਤਲਬ ਪੰਜਾਬ ਵੱਲੋਂ ਚੁੱਕ ਕੇ ਲੈ ਗਈ ਹੈਗੀ। ਤਾਂ ਉਹਨੇ ਜਾ ਕੇ ਆਪਣੇ ਜੋ ਪੀਜੀਆਈ ਰੋਹਤਕ ਹੈ ਉੱਥੇ ਜਾ ਕੇ ਐਡਮਿਟ ਵੀ ਕਰਵਾ ਦਿੱਤਾ ਸੀ। ਪਰ ਜੋ ਇੱਥੋਂ ਦੇ ਆਪਣੇ ਪੰਜਾਬ ਦੇ ਸੀ ਕਿਸਾਨ ਸੀ ਜਾਂ ਉਹਦੇ ਪਿੰਡ ਦੇ ਲੋਕ ਸੀ, ਉਹ ਉਸ ਜਿਹੜੇ ਇਲਾਜ ਸੀ ਉਸ ਤੋਂ ਕਿਤੇ ਨਾ ਕਿਤੇ ਉਹਨਾਂ ਨੂੰ ਖੌਫ ਸੀ ਵੀ ਸ਼ਾਇਦ ਇੱਥੇ ਕੁਝ ਹਾਦਸਾ ਹੋ ਜਾਊਗਾ, ਵੀ ਇਹਦਾ ਸਹੀ ਪ੍ਰੋਪਰ ਇਲਾਜ ਨਹੀਂ ਹੋਊਗਾ। ਤਾਂ ਉਸ ਤੋਂ ਬਾਅਦ ਜਿਹੜੇ ਕੁਝ ਰਾਜਨੀਤਿਕ ਲੋਕਾਂ ਨੇ ਵੀ ਰੋਟੀਆਂ ਆਪਣੀਆਂ ਸੇਕੀਆਂ, ਤੁਸੀਂ ਦੇਖਿਆ ਹੋਣਾ। ਪਰ ਅਸਲੀ ਗੱਲ ਕੀ ਸੀ, ਕੌਣ ਲਿਆਇਆ ਸੀ ਉਹਨੂੰ? ਦੂਜੀ ਗੱਲ ਮੇਰੀ ਇਹਦੇ ਨਾਲ ਮੈਂ ਇਹ ਜੋੜਨਾ ਚਾਹੁੰਦਾ ਹਾਂ ਕਿ ਉਹਦਾ ਜਿਹੜਾ ਦੇਖੀਏ ਐਫ ਆਈ ਆਰ ਹੈ ਜਾਂ ਉਹਦੇ ਜੋ ਹੋਰ ਕਾਨੂੰਨੀ ਪ੍ਰਕਿਰਿਆ ਹੈਗਾ, ਉਹ ਕੀ ਹੋਊਗਾ ਹੁਣ?
ਉਹ ਤਾਂ ਜੀ ਕਾਨੂੰਨੀ ਪ੍ਰਕਿਰਿਆ ਦਾ ਕਾਨੂੰਨੀ ਮਾਹਿਰ ਹੀ ਦੱਸਣਗੇ। ਮੈਂ ਤਾਂ ਇੱਕ ਕਿਸਾਨ ਆ, ਫਿਰ ਵੀ ਜਿੰਨੀ ਕੁ ਮੈਂ ਨੌਲੇਜ ਰੱਖਦਾ ਉਹਦੇ ਵਾਸਤੇ ਪੰਜਾਬ ਦੀ ਹਦੂਦ ਦੇ ਵਿੱਚੋਂ ਇੱਕ ਦੂਜੀ ਸਟੇਟ ਦਾ ਕੋਈ ਪੁਲਿਸ ਕਰਮਚਾਰੀ ਕਹਿ ਲਓ ਜਾਂ ਕੋਈ ਏਜੰਸੀ ਦਾ ਬੰਦਾ ਜਾਂ ਕੋਈ ਉਹਨਾਂ ਦੇ ਹੋਰ ਕੋਈ ਸਲੀਪਰ ਸੈੱਲ ਪੁਲਿਸ ਦੇ, ਕਿਉਂਕਿ ਪੁਲਿਸ ਵੀ ਸਲੀਪਰ ਸੈੱਲਾਂ ਨਾਲ ਕੰਮ ਜ਼ਿਆਦਾ ਕਰਦੀ ਹੈ। ਜਿਹੜੇ ਉਹਨਾਂ ਦੇ ਐਕਟਿਵ ਮੈਂਬਰ ਹੈ ਉਹ ਮਤਲਬ ਪਿੱਛੇ ਰਹਿੰਦੇ ਆ, ਸਲੀਪਰ ਸੈੱਲ ਅੱਗੇ ਹੁੰਦੇ ਆ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ, ਤਾਂ ਕਿ ਉਹਨਾਂ ਦੀ ਕੋਈ ਜਵਾਬਦੇਹੀ ਨਾ ਬਣੇ। ਉਹਦੇ ਵਾਸਤੇ ਬਹੁਤ ਮਾੜਾ ਹੋਇਆ। ਦੂਜਾ, ਪਹਿਲਾਂ ਕੁੱਟਿਆ ਗਿਆ ਜਦੋਂ ਬੋਰੀ ਦੇ ਵਿੱਚ ਪਾ ਕੇ, ਉਹਦੇ ਪਰਿਵਾਰ ਦੇ ਮੈਂਬਰਾਂ ਦੇ ਦੱਸਣ ਅਨੁਸਾਰ ਤੇ ਕੁਝ ਚੈਨਲਾਂ ਦੀ ਰਿਪੋਰਟ ਦੇ ਅਨੁਸਾਰ ਜੋ ਮੈਂ ਸੁਣਿਆ, ਇਹ ਮਤਲਬ ਇੱਕ ਅਣਮਨੁੱਖੀ ਤਸ਼ੱਦਦ ਹੋਇਆ ਉਹਨਾਂ ਨਾਲ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਜੇਰੇ ਇਲਾਜ ਸਰਕਾਰੀ ਹਸਪੀਟਲ ਭੇਜਿਆ, ਉਹਦੀ ਸਥਿਤੀ ਕ੍ਰਿਟੀਕਲ ਸੀ, ਫਿਰ ਉਹਨਾਂ ਨੂੰ ਪੀਜੀਆਈ ਰੋਹਤਕ ਭੇਜਤਾ। ਜਦੋਂ ਪੀਜੀਆਈ ਰੋਹਤਕ ਭੇਜਤਾ, ਉਹਨਾਂ ਨੂੰ ਪਤਾ ਸੀ ਕਿ ਇਸ ਦੇ ਆਪਣੇ ਉਹ ਆਪਣੇ ਪਰਿਵਾਰ ਦੇ ਮੈਂਬਰ ਉਰੋਂ ਸ਼ਿਫਟ ਕਰਾਉਣਗੇ, ਰੈਫਰ ਕਰਾਉਣਗੇ ਆਪਣੇ ਪੰਜਾਬ ਦੇ ਵਿੱਚ। ਉਹਨਾਂ ਨੇ ਕਹਿੰਦੇ ਉਹਦੇ ਤਿੰਨ ਸੌ ਸੱਤ ਦਾ ਕੇਸ ਪਾਤਾ ਉਹਦੇ ਉੱਪਰ ਕਿ ਬੰਦਾ ਤਿੰਨ ਸੌ ਸੱਤ, ਜਦ ਕਿ ਜਿਹਨੇ ਗੋਲੀ ਮਾਰੀ ਆ ਉਹਨਾਂ ਤੇ ਤਿੰਨ ਸੌ ਸੱਤ ਬਣੀ ਨਹੀਂ, ਸ਼ੁਭਕਰਨ ਮਾਰਿਆ। ਤੇ ਜਿਹੜਾ ਇੱਕ ਇਨੋਸੈਂਟ, ਇੱਕ ਸ਼ਰੀਫ ਇਨਸਾਨ ਫੜ ਕੇ ਕੁੱਟਿਆ, ਲੱਤਾਂ ਤੋੜੀਆਂ, ਉਹ 'ਤੇ ਤਿੰਨ ਸੌ ਸੱਤ ਦਾ ਪਰਚਾ ਕਰਤਾ। ਸੋ ਇਸ ਦੀ।